ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਸੀਐਮ ਭਗਵੰਤ ਮਾਨ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜਿੱਥੇ ਕੋਈ ਬੰਦਾ ਚੰਗਾ ਕੰਮ ਕਰਦਾ, ਚੰਗੇ ਨੂੰ ਚੰਗਾ ਵੀ ਕਹਿਣਾ ਚਾਹੀਦਾ। ਜਿੱਥੇ ਮਾੜਾ ਕਰਦੇ, ਉੱਥੇ ਠੋਕ ਕੇ ਮਾੜਾ ਵੀ ਕਹੋ। ਪਰ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਅੱਜ ਮੈਂ ਇੱਕ ਨਿਊਜ਼ ਦੇਖ ਰਹੀ ਸੀ ਸੋਸ਼ਲ ਮੀਡੀਆ ਤੇ, ਜਿੱਥੇ ਆਪ ਦੀ ਸਰਪੰਚ ਮੈਡਮ ਦਾ ਪਤੀ ਜਿਹੜਾ ਭਾਰੀ ਡਰੱਗ ਨਾਲ ਭੁੱਕੀ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸੋ ਇਹ ਚੀਜ਼ ਬਹੁਤ ਵਧੀਆ। ਦੇਖੋ ਮਾਨ ਸਾਹਿਬ, ਜਿਹੜੀ ਅੱਜ ਜਵਾਨੀ ਨੂੰ ਘੁਣ ਲੱਗ ਗਿਆ ਨਾ, ਇਹ ਲੱਗੇ ਹੋਏ ਘੁਣ ਨੇ ਜਿਵੇਂ ਲੱਕੜ ਨੂੰ ਖਾ ਲੈਂਦਾ, ਉਸ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਨਿਗਲ ਲਿਆ। ਸੋ ਮੈਂ ਬਹੁਤ ਤੁਹਾਡੀ ਧੰਨਵਾਦੀ ਹਾਂ ਕਿ ਤੁਸੀਂ ਐਕਸ਼ਨ ਦੇ ਵਿੱਚ ਆਏ ਹੋ, ਐਕਸ਼ਨ ਦੇ ਵਿੱਚ ਆ ਕੇ ਤੁਸੀਂ ਉਹਨਾਂ ਤਸਕਰਾਂ ਦੇ ਗੁਲਾਮਿਆਂ ਨੂੰ ਹੱਥ ਪਾਇਆ ਤੇ ਆਸ ਵੀ ਕਰਦੀ ਹਾਂ ਕਿ ਜਿਹੜੇ ਆ 2-3 ਸਾਲ ਆ, ਇਹਨਾਂ 2-3 ਸਾਲਾਂ ਦੇ ਵਿੱਚ ਤੁਸੀਂ ਜਿਹੜਾ ਇਹ ਨਸ਼ੇ ਦੇ ਉੱਤੇ ਕੰਟਰੋਲ ਵੀ ਕਰ ਲਓਗੇ। ਤੇ ਦੂਜੇ ਪਾਸੇ ਗੱਲ ਮੇਨ ਜਿਹੜੀ ਆਪਾਂ ਕਰਨੀ ਆ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਇਹ ਗੱਲ ਆ ਉਸ ਸ਼ਪੈਟਨ ਮੈਡਮ ਦੀ। ਉਹ ਸ਼ਪੈਟਨ ਮੈਡਮ ਬਾਰੇ ਅੱਜ ਤੋਂ 2-2.5 ਸਾਲ ਪਹਿਲਾਂ ਜਿਹੜੀ ਭੈਣ ਅੱਜ ਸੋਸ਼ਲ ਮੀਡੀਆ ਤੇ ਰੌਲਾ ਪਾ ਰਹੀ ਆ, ਉਸ ਭੈਣ ਵੱਲੋਂ ਮੈਨੂੰ ਵੀ ਕਾਲ ਕੀਤੀ ਗਈ ਸੀ ਕਿ ਭੈਣੇ, ਇਸ ਤਰ੍ਹਾਂ ਕਰਕੇ ਮੇਰੇ ਘਰ ਵਾਲਾ ਰੱਖਿਆ ਹੋਇਆ। ਉਸ ਟਾਈਮ ਦੀ ਉਹ ਕੁੜੀ ਦੱਸਦੀ ਪਈ ਸੀ ਕਿ ਉਹ ਗਲਤ ਕੰਮ ਕਰਦੀ ਆ, ਗਲਤ ਧੰਦੇ ਕਰਦੀ ਆ, ਨਸ਼ੇ ਦੀ ਤਸਕਰੀ ਕਰਦੀ ਆ। ਤੇ ਮੈਂ ਕਿਹਾ ਵੀ ਬੀਬਾ, ਤੁਸੀਂ ਕੋਈ ਕੰਪਲੇਨ ਨਹੀਂ ਪਾਉਂਦੇ? ਉਹ ਕਹਿੰਦੀ ਮੈਂ ਕੰਪਲੇਨਾਂ ਦੇ ਦੇ ਹੰਭ ਚੁੱਕੀ ਹਾਂ, ਉਹਨਾਂ ਦੀ ਆਈਪੀਐਸ ਆਫੀਸਰਾਂ ਦੇ ਨਾਲ ਗੱਲਬਾਤ ਆ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਪਹਿਲਾਂ ਤਾਂ ਮੈਂ ਲੋਕਾਂ ਨੂੰ ਇਹੀ ਗੱਲ ਦੱਸਣ ਮਾਰਿਆਂ ਲਾਈਵ ਹੋਈ। ਮੈਂ ਟੂ ਮੱਚ ਬਿਜ਼ੀ ਸੀ, ਬਹੁਤ ਸਾਰੇ ਕੇਸ ਸੀ ਧੀਆਂ ਦੇ, ਬੱਚੀਆਂ ਦੇ, ਜਿਹੜੇ ਪਰਿਵਾਰਕ ਮਸਲੇ ਸੀ, ਮੈਂ ਉਹਨਾਂ ਦੇ ਵਿੱਚ ਇੰਨਾ ਕੁ ਰੁੱਝੀ ਹੋਈ ਸੀ ਕਿ ਅੱਜ ਬੜੇ ਦਿਨਾਂ ਬਾਅਦ ਅੱਜ ਮੈਂ ਥੋੜ੍ਹਾ ਜਿਹਾ ਘਰ ਟਿਕੀ ਹਾਂ, ਹੈ ਨਾ। ਦੁੱਖ ਆਉਂਦਾ ਜਦੋਂ ਧੀਆਂ ਭੈਣਾਂ ਦੇ ਇਸ ਤਰ੍ਹਾਂ ਦੇ ਕੇਸ ਹੁੰਦੇ। ਤੇ ਬਹੁਤ ਸਾਰੇ ਮੇਰੇ ਭੈਣਾਂ ਭਰਾਵਾਂ ਨੇ ਇਹ ਵੀ ਕਿਹਾ ਸੀ ਕਿ ਤੁਸੀਂ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ? ਤੇ ਮੈਂ ਹਰ ਇੱਕ ਜਿੰਨੀਆਂ ਵੀ ਮੈਨੂੰ ਕਾਲਸ ਆਈਆਂ ਸੀ, ਉਹਨਾਂ ਦੇ ਉੱਪਰ ਮੈਂ ਇਹੀ ਦੱਸਿਆ ਸੀ, ਮੈਂ ਕਿਹਾ ਉਹ ਜਿਹੜੀ ਧੀ ਆ ਉਹ ਬਿਲਕੁਲ ਸੱਚੀ ਆ, ਇਹ ਜਿਹੜੀ ਸ਼ਪੈਟਨ ਆ ਇਹਨੇ ਵਾਕਈ ਉਹਦੇ ਪਰਿਵਾਰ ਦੇ ਨਾਲ ਧੱਕਾ ਕੀਤਾ, ਉਹ ਦੋ ਧੀਆਂ ਦੀ ਮਾਂ। ਤੇ ਜਦੋਂ ਮੇਰੇ ਵੱਲੋਂ ਗੱਲ ਕੀਤੀ ਗਈ ਤਾਂ ਮੈਨੂੰ ਸੁਣਨ ਨੂੰ ਕੁਛ ਆਫੀਸਰਾਂ ਵੱਲੋਂ ਇਹੀ ਚੀਜ਼, ਮੈਂ ਉਹ ਕੁੜੀ ਦੀ ਸਪੋਰਟ ਕਰਨ ਲਈ ਬਹੁਤ ਸਾਰੇ ਆਫੀਸਰਾਂ ਤੱਕ ਵੀ ਗੱਲ ਕੀਤੀ, ਕਾਲ ਵੀ ਕੀਤੀ ਗਈ, ਤਾਂ ਮੈਨੂੰ ਸੁਣਨ ਨੂੰ ਇਹੀ ਚੀਜ਼ ਮਿਲੀ ਸੀ ਕਿ ਇਹ ਜੀ ਕੋਰਟ ਵੱਲੋਂ ਇਹਨਾਂ ਚੀਜ਼ਾਂ ਦੀ ਲਿਵਿੰਗ ਦੀ ਜਿਹੜੀ ਪਰਮਿਸ਼ਨ ਆ, ਇੱਥੇ ਤੁਸੀਂ ਕੁਛ ਨਹੀਂ ਕਰ ਸਕਦੇ। ਤਾਂ ਫਿਰ ਮੈਂ ਉਸ ਭੈਣ ਨੂੰ ਕਿਹਾ, ਮੈਂ ਕਿਹਾ ਵੀ ਭੈਣੇ, ਜਿਹੜਾ ਆਪਣਾ ਕਾਨੂੰਨ ਮਾੜਾ ਹੈ, ਆਪਣਾ ਕਾਨੂੰਨ ਆ ਜਿਹੜਾ, ਆਪਣੇ ਕਾਨੂੰਨ ਨੇ ਕਦੇ ਇਹ ਚੀਜ਼ ਨੂੰ ਗੰਭੀਰਤਾ ਦੇ ਨਾਲ ਲਿਆ ਹੀ ਨਹੀਂ ਕਿ ਲਿਵਿੰਗ ਰਿਲੇਸ਼ਨਸ਼ਿਪ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਡੇਂਜਰਸ ਹੋਣਗੇ। ਚਲੋ, ਕਹਿੰਦੇ ਸੱਚੇ ਬੰਦੇ ਦੀ ਰੱਬ ਸੁਣਦਾ, ਉਸ ਭੈਣ ਦੀ ਭਗਤੀ ਨੂੰ ਰੱਬ ਨੇ ਫਲ ਲਾਇਆ ਕਿ ਇਹ ਸ਼ਪੈਟਨ ਆ ਜਿਹੜੀ ਫੜੀ ਗਈ। ਫੜੇ ਜਾਣ ਤੋਂ ਬਾਅਦ ਕਾਫੀ ਖੁਲਾਸੇ ਹੋਏ ਤੇ ਹੁਣ ਅੱਜ ਸੋਸ਼ਲ ਮੀਡੀਆ ਦੇ ਥਰੂ ਹੀ ਪਤਾ ਲੱਗਾ ਕਿ ਉਹਨੇ ਸਲਫਾਸ ਨਿਗਲਣ ਦੀ ਕੋਸ਼ਿਸ਼ ਕੀਤੀ। ਸੋ ਦੂਸਰੇ ਪਾਸੇ ਜੇ ਦੂਸਰੇ ਵਰਜਨ ਨੂੰ ਜਾਣੀਏ ਤਾਂ ਇਹ ਵੀ ਚੀਜ਼ ਨਿਕਲਦੀ ਹੈ ਵੀ ਕਿਤੇ ਨਾ ਕਿਤੇ ਉਸ ਸਪੈਟਰ ਨੂੰ ਵੀ ਇਸ ਡਰੱਗ ਵਾਲੇ ਰਸਤੇ ਦੇ ਉੱਤੇ ਲਿਆਉਣ ਵਾਲੇ ਵੀ ਬੰਦੇ ਕੋਈ ਹੋਰ ਹੋ ਸਕਦੇ ਆ, ਕਿਉਂਕਿ ਜਿਸ ਹਿਸਾਬ 'ਤੇ ਇੱਕ ਬੰਦੇ ਕੋਲੇ IPS ਆਫੀਸਰਾਂ ਦੀਆਂ ਜਿਹੜੀਆਂ ਚੈਟਾਂ ਉਹਨਾਂ ਦੇ ਨਾਲ ਹੋਣੀਆਂ, ਇਹ ਚੀਜ਼ਾਂ ਹੋਣੀਆਂ, ਇਹ ਕਿਸੇ ਵੱਡੀਆਂ ਗੱਲਾਂ ਵੱਲ ਸੰਕੇਤ ਕਰਦੀਆਂ ਨੇ। ਅਤੇ ਸਾਨੂੰ ਆਸ ਵੀ ਆ ਮਾਨ ਸਾਹਿਬ ਵੀ ਤੁਸੀਂ ਇਸ ਚੀਜ਼ ਵੱਲ ਜ਼ਰੂਰ ਜਾਓਗੇ। ਅੱਛਾ, ਦੂਸਰਾ ਮਸਲਾ ਇਹ ਆ ਵੀ ਜਿਹੜਾ ਟੈਂਕੀ ਦੇ ਉੱਤੇ ਇੱਕ ਬੱਚੇ ਦਾ ਬਾਪ ਚੜ੍ਹਿਆ ਬੈਠਾ, ਕੀ ਕਸੂਰ ਆ ਉਸ ਪਰਿਵਾਰ ਦਾ? ਬੱਚਾ ਹਾਰਟ ਦਾ ਪੇਸ਼ੈਂਟ ਆ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਜੋ ਹਾਲਾਤ ਅੱਜ ਪੰਜਾਬ ਦੇ ਸੀ ਐਮ ਮਾਨ ਸਾਹਿਬ ਉੱਥੇ ਇਕੱਲੇ ਨਸ਼ੇ ਵਾਲੇ ਪਾਸੇ ਨੂੰ ਨਹੀਂ, ਮੈਨੂੰ ਲੱਗਦਾ ਕਿ ਜਿਹੜੇ ਏਜੰਟ ਆ, ਜਿਹੜੇ ਏਜੰਟ 2 ਨੰਬਰ ਦਾ ਧੰਦਾ ਕਰਦੇ ਨੇ, ਜਿਹੜੇ ਏਜੰਟ ਲੱਖਾਂ ਰੁਪਈਆ ਲੈ ਕੇ ਬੱਚਿਆਂ ਨੂੰ ਵਿਦੇਸ਼ ਭੇਜਣ ਦੀਆਂ ਗੱਲਾਂ ਕਰਦੇ ਨੇ, ਪਰ ਐਕਚੁਅਲੀ ਨਾ ਤਾਂ ਬੱਚਿਆਂ ਨੂੰ ਵਿਦੇਸ਼ ਭੇਜਿਆ ਹੀ ਜਾਂਦਾ ਅਤੇ ਨਾ ਦੂਸਰੇ ਪਾਸੇ ਅਸੀਂ ਵੇਖੀਏ ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ ਇੱਧਰ ਕੁਛ ਰਹਿ ਜਾਂਦੀ ਹੈ। ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਾ ਕਿ 1.5 ਕੁ ਕਿੱਲਾ ਉਸ ਬੱਚੇ ਨੂੰ ਜ਼ਮੀਨ ਆਉਂਦੀ ਸੀ। ਉਹ 1.5 ਕਿੱਲਾ ਵੇਚ ਕੇ ਉਸ ਬੱਚੇ ਨੇ ਜਿਹੜਾ ਉਹ 23 ਲੱਖ ਰੁਪਈਆ ਅਮਾਊਂਟ ਮੈਕਸੀਮਮ ਮੈਨੂੰ ਲੱਗਦਾ 23 ਕੁ ਲੱਖ ਸੀਗਾ, 23 ਲੱਖ ਰੁਪਈਆ ਉਹ ਬੱਚੇ ਵੱਲੋਂ ਦਿੱਤਾ ਗਿਆ ਅਤੇ ਅੱਜ ਉਸ ਬੱਚੇ ਨੂੰ ਕੋਈ ਲੜ ਪੱਲਾ ਨਹੀਂ ਫੜਾ ਰਹੇ। ਅਤੇ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਉਹ ਬੱਚਾ ਹਾਰਟ ਦਾ ਪੇਸ਼ੈਂਟ ਹੋ ਗਿਆ, ਉਹਦਾ ਇਲਾਜ ਕਰਾਇਆ ਅਤੇ ਬਾਪ ਉਹਦਾ ਟੈਂਕੀ 'ਤੇ ਚੜ੍ਹਿਆ ਬੈਠਾ ਇਨਸਾਫ ਦੀ ਮੰਗ ਕਰ ਰਿਹਾ। ਹੁਣ ਮਾਨ ਸਾਹਿਬ, ਸਵਾਲ ਇੱਥੇ ਇਹ ਉੱਠਦਾ ਵੀ ਇੱਕ ਪਾਸੇ ਸਾਡੇ ਟੀਚਰ ਟੈਂਕੀਆਂ ਦੇ ਉੱਤੇ ਚੜ੍ਹੇ ਆ, ਵੈਲ ਐਜੂਕੇਟਡ, ਇਨਸਾਫ ਦੀ ਮੰਗ ਕਰ ਰਹੇ ਆ, ਉਹਨਾਂ ਲਈ ਤਾਂ ਸਾਡਾ ਇਹ ਵਰਜਨ ਆ ਜਾਂਦਾ ਕਿ ਸਾਡੇ ਕੋਲੇ ਅਸਾਮੀਆਂ ਨਹੀਂ ਜਾਂ ਅਸੀਂ ਮਤਲਬ ਕਿ ਇੰਨੀਆਂ ਕੁ ਅਸਾਮੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਭਰ ਸਕਦੀ ਆ ਸਰਕਾਰ, ਪ੍ਰਾਈਵੇਟ ਅਦਾਰਿਆਂ 'ਚ ਜੁਆਇਨਿੰਗ ਲੈ ਲੈਣ। ਪਰ ਜਦੋਂ ਇੱਕ ਗਰੀਬ ਕਿਸਾਨ ਟੈਂਕੀ 'ਤੇ ਚੜ੍ਹ ਕੇ ਬਹਿੰਦਾ ਨਾ, ਤੁਸੀਂ ਇਹ ਚੀਜ਼ ਸੋਚੋ ਵੀ ਉਹ ਕਿੰਨੇ ਕੁ ਹਾਲਾਤਾਂ ਦੇ ਹੱਥੋਂ ਮਜਬੂਰ ਹੋਇਆ ਹੋਊਗਾ ਅਤੇ ਕਿੰਨੇ ਕੁ ਵਾਰੀ ਉਹਨੇ ਸੋਚਿਆ ਹੋਣਾ, ਕਿਉਂਕਿ ਜਦੋਂ ਇੱਕ ਪਰਿਵਾਰ ਦਾ ਮੋਢੀ ਐਡਾ ਵੱਡਾ ਕਦਮ ਚੱਕਣ ਲਈ ਮਜਬੂਰ ਹੋ ਜੇ ਨਾ, ਤਾਂ ਉਦੋਂ ਸੁਭਾਵਿਕ ਆ ਵੀ ਉਹ ਜਿਹੜੇ ਨਤੀਜੇ ਉਹਨਾਂ ਦੇ ਸੁਖਾਰਥ ਨਹੀਂ ਹੋਣਗੇ। ਆਖਰਕਾਰ ਉਹਨਾਂ ਵੱਲੋਂ ਬਹੁਤ ਸਾਰਿਆਂ ਲੋਕਾਂ ਤੱਕ ਅਪਰੋਚ ਕੀਤੀ ਗਈ ਹੋਊਗੀ ਥੱਕ ਹੰਭ ਕੇ, ਕਿਉਂਕਿ ਮੌਤ ਆ ਨਾ ਜਿਹੜੀ, ਇਹ ਅਟੱਲ ਸੱਚਾਈ ਆਉਣੀ ਆ, ਪਰ ਕੋਈ ਇਨਸਾਨ ਮਰਨਾ ਨਹੀਂ ਚਾਹੁੰਦਾ, ਕੋਈ ਖੁਦਕੁਸ਼ੀ ਨਹੀਂ ਕਰਨਾ ਚਾਹੁੰਦਾ, ਕੋਈ ਫਾਹਾ ਨਹੀਂ ਲੈਣਾ ਚਾਹੁੰਦਾ, ਕੋਈ ਨਹਿਰਾਂ 'ਚ ਨਹੀਂ ਡਿੱਗਣਾ ਚਾਹੁੰਦਾ। ਅਤੇ ਮੈਂ ਇਸ ਚੀਜ਼ ਨੂੰ ਵੀ ਸਮਝਦੀ ਹਾਂ ਕਿ ਜਦੋਂ ਸਰਕਾਰਾਂ ਚਲਾਉਣੀਆਂ ਹੋਣ, ਇੱਕ ਬੰਦੇ ਦੇ ਵੱਸ ਦਾ ਰੋਗ ਵੀ ਨਹੀਂ ਰਹਿ ਜਾਂਦਾ। ਪਰ ਇੱਕ ਬੇਨਤੀ ਆ ਵੀ ਜਿੱਥੇ ਤੁਸੀਂ ਨਸ਼ੇ ਵਾਲੇ ਪਾਸੇ ਇੰਨਾ ਸ਼ਿਕੰਜਾ ਕੱਸਿਆ, ਉੱਥੇ ਇਹਨਾਂ ਏਜੰਟਾਂ ਦੇ ਉੱਤੇ ਜ਼ਰੂਰ ਸ਼ਿਕੰਜਾ ਤੁਹਾਡਾ ਕੱਸਿਆ ਜਾਣਾ ਚਾਹੀਦਾ। ਇਹਨਾਂ ਏਜੰਟਾਂ ਨੂੰ ਵੀ ਜਿਵੇਂ ਇਸ ਪੀਲੇ ਪੰਜੇ ਦਾ ਰੋਹਬ ਆਮ ਉਹਨਾਂ ਤਸਕਰਾਂ 'ਤੇ ਵੇਖਣ ਨੂੰ ਮਿਲਿਆ, ਉਸੇ ਤਰ੍ਹਾਂ ਇਹਨਾਂ ਏਜੰਟਾਂ ਦੇ ਆਫਿਸਾਂ ਆਫਿਸਾਂ ਤੇ ਵੀ ਵੇਖਣ ਨੂੰ ਮਿਲਣਾ ਚਾਹੀਦਾ ਤੇ ਇਹਨਾਂ ਦੇ ਘਰਾਂ ਤੇ ਵੀ, ਕਿਉਂਕਿ ਘਰਾਂ ਦੇ ਘਰ ਮਤਲਬ ਕਿ ਜਿਹੜੇ ਇਹਨਾਂ ਨੇ ਬਰਬਾਦ ਕਰਤੇ। ਇੱਥੇ ਮੈਂ ਲੋਕਾਂ ਨੂੰ ਵੀ ਇੱਕ ਬੇਨਤੀ ਕਰਦੀ ਹਾਂ ਵੀ ਜੇ ਅਸੀਂ 22-22, 23-23 ਲੱਖ ਲਾ ਕੇ ਭਰਾਵੋ, 40-40 ਲੱਖ ਲਾ ਕੇ ਅਸੀਂ ਬਾਹਰਲੀਆਂ ਧਰਤੀਆਂ ਤੇ ਜਾ ਕੇ ਕਰਨੀ ਤਾਂ ਦਿਹਾੜੀ ਹੈ, ਇਸ ਤੋਂ ਬਿਹਤਰ ਆ ਅਸੀਂ ਆਪਦੇ ਪੰਜਾਬ 'ਚ ਰਹਿ ਕੇ ਆਪਦਾ ਕੋਈ ਕਿੱਤਾ ਚਲਾਈਏ, ਜਿਹੜੇ ਕਿੱਤੇ ਦੇ ਨਾਲ ਅਸੀਂ ਪੰਜਾਬ ਵੀ ਸਾਡਾ ਉੱਨਤੀ ਦੇ ਰਾਹਾਂ ਵੱਲ ਜਾਵੇ ਤੇ ਅਸੀਂ ਵੀ ਜਾਈਏ। ਸੋ ਲਾਸਟ ਦੇ ਉੱਤੇ ਫੇਰ ਮੈਂ ਸੀਐਮ ਭਗਵੰਤ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰੀ 10 ਸਾਲਾਂ ਦੀ ਮਿਹਨਤ ਨੂੰ ਅੱਜ ਫਲ ਪਿਆ। ਦੇਖੋ, ਮੈਂ ਕਿਸੇ ਦੀ ਦੋਖੀ ਨਹੀਂ, ਨਾ ਮੈਂ ਨਸ਼ਾ ਤਸਕਰਾਂ ਦੀ ਦੋਖੀ ਹਾਂ, ਨਾ ਮੈਂ ਨਸ਼ਾ ਕਰਨ ਵਾਲਿਆਂ ਦੀ ਦੋਖੀ। ਦੇਖੋ, ਨਾ ਤਾਂ ਭਰਾਵੋ ਤੁਹਾਡੇ ਤੋਂ ਮੈਂ ਜ਼ਮੀਨ ਵੰਡਾਉਣੀ ਆ, ਨਾ ਕੋਈ ਆਪਾਂ ਵੱਟ ਬੰਨਾ ਆਪਦਾ ਵੰਡਣਾ, ਹੈ ਨਾ। ਮੇਰੇ ਘਰ ਨੂੰ ਅੱਗ ਲੱਗੀ ਸੀ, ਮੈਂ ਸਿਵਿਆਂ ਦੇ ਸੇਕ ਨੂੰ ਸੇਕਿਆ ਸੀ, ਮੈਂ ਸਿਵੇ ਤੋਂ ਇੱਕ ਕਸਮ ਖਾ ਕੇ ਉੱਠੀ ਸੀ, ਦਰਦ ਸੀ ਪੰਜਾਬ ਦੀ ਜਵਾਨੀ ਪ੍ਰਤੀ। ਦੇਖੋ, ਜੇ ਤੁਸੀਂ ਵੀ ਕਈ ਮਜਬੂਰੀਆਂ 'ਚ ਤਸਕਰੀ ਕਰਦੇ ਹੋਣੇ, ਕਈ ਸ਼ੌਂਕ ਦੇ ਮੇਲੇ ਲੁੱਟਦੇ ਹੋਣੇ ਆ, ਪਰ ਭਰਾਵੋ ਖਾਲੀ ਹੱਥ ਸਿਕੰਦਰ ਰਾਜੇ ਵਰਗੇ ਤੁਰ ਗਏ। ਇਹ ਧੰਨ ਦੌਲਤ ਇੱਥੇ ਹੀ ਪਿਆ ਰਹਿ ਜਾਣਾ। ਕਿਸੇ ਦੇ ਬੱਚੇ ਨੂੰ ਕੁਰਾਹੇ ਪਾ ਕੇ, ਕਿਸੇ ਦੇ ਬੱਚੇ ਨੂੰ ਨਸ਼ੇ ਤੇ ਲਾ ਕੇ ਜੇ ਅਸੀਂ ਕਹੀਏ ਅਸੀਂ ਸੌਖੇ ਰਹਿ ਜਾਂਗੇ, ਨਹੀਂ ਰਹਿਣਾ। ਇਹ ਅੰਤ ਇੱਕ ਨਾ ਇੱਕ ਦਿਨ ਸਾਨੂੰ ਇੱਥੇ ਹੀ ਭਰਨਾ ਪੈਣਾ। ਤੇ ਸੋ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ, ਉਹ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਧੰਨਵਾਦ ਜੀ।